ਵੇਲਾ ਆ ਗਿਆ ਏ ਦਾਦੀ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਇੱਟਾਂ ਵੀ ਫੁੱਟ ਫੁੱਟ ਰੋ ਪਈਆਂ, ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ। ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ।
ਦਾਦੇ ਪਿਤਾ ਦਾ ਨਾਮ ਰੋਸ਼ਨ ਜਹਾਨ ਕਰੀਏ, ਰੋਸ਼ਨ ਜਹਾਨ ਕਰੀਏ।
ਇਹਨਾਂ ਸ਼ਹੀਦੀ ਦਿਨਾਂ ਨੂੰ ਯਾਦ ਕਰਦਿਆਂ ਇੱਕ ਸ਼ਾਇਰ ਦੀ ਕਲਪਨਾ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ। ਉਹ ਲਿਖਦਾ ਹੈ ਕਿ ਮੈਂ ਨਾ ਕਦੇ ਬਹਾਰਾਂ ਨੂੰ ਸੜਨ ਦਿੱਤਾ, ਭਾਵੇਂ ਆਪਣੇ ਬਾਗ ਵੀਰਾਨ ਹੋ ਗਏ। ਹੱਥੀਂ ਛਾਂ ਕੀਤੀ ਲੱਖਾਂ ਪੁੱਤਰਾਂ ਨੂੰ, ਮੇਰੇ ਚਾਰੇ ਪੁੱਤ ਕੁਰਬਾਨ ਹੋ ਗਏ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਦੋ ਬੱਚੇ ਅੱਜ ਸਾਡੇ ਨਾਲ ਨੇ, ਜਿਹੜੇ ਕੁਝ ਗੀਤ, ਧਾਰਮਿਕ ਗੀਤ ਤੇ ਸ਼ਬਦ ਨੇ ਉਹ ਦਰਸ਼ਕਾਂ ਦੇ ਰੂਬਰੂ ਕਰਨਗੇ। ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਬਹੁਤ ਸੁਰੀਲੀ ਆਵਾਜ਼ ਜਿਹੜੀ ਇਹਨਾਂ ਦੇ ਵਿੱਚ ਕਲਾ ਭਰੀ ਹੋਈ ਹੈ, ਸਿੱਖ ਵੀ ਰਹੇ ਨੇ, ਉਹ ਕਲਾ ਨੂੰ ਦਰਸ਼ਕਾਂ ਦੇ ਅੱਗੇ ਸਾਹਮਣੇ ਰੂਬਰੂ ਕਰਨਗੇ। ਨਮ ਅੱਖਾਂ ਦੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਤੁਹਾਡਾ?
ਗੁਰਕਰਨ ਸਿੰਘ।
ਤੁਹਾਡਾ ਰਾਜੇ?
ਮਹਿਕਪ੍ਰੀਤ ਕੌਰ।
ਗੁਰਕਰਨ, ਜੇਕਰ ਸ਼ੁਰੂਆਤ ਕਰੀਏ, ਮੈਂ ਚਾਹੁੰਦਾ ਕਿ ਇੱਕ ਧਾਰਮਿਕ ਗੀਤ ਤੋਂ ਸ਼ੁਰੂਆਤ ਕਰੀਏ, ਕਿਉਂਕਿ ਜਿਹੜੇ ਦਿਨ ਚੱਲ ਰਹੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਦੀ ਯਾਦ ਵਿੱਚ ਤੁਸੀਂ ਕਿਹੜਾ ਧਾਰਮਿਕ ਗੀਤ ਸਾਡੇ ਰੂਬਰੂ ਕਰੋਗੇ?
ਸ਼ੇਰ ਸਰਦਾਰ ਨਿਰਵੈਰ ਪੰਨੂ।
ਸੁਣਾਓ।
ਉਹ ਸਿੰਘ ਗਰਕ ਦਾ ਜੈਕਾਰਾ ਲਾ ਕੇ ਚੱਲਿਆ, ਪੁੱਤ ਗੁਰਾਂ ਨੇ ਸੀ ਥਾਪਣਾ ਦੇ ਕੱਲਿਆ। ਉਹ ਰਣ ਜੂਝਦੇ ਨੂੰ ਜਾ ਕੇ ਜਦੋਂ ਮੱਲਿਆ, ਵੈਰੀ ਫਿਰਦਾ ਜੀਤ ਸਿੰਘ ਵਿੱਚੋਂ ਪਾੜਦਾ। ਰੋਬ ਝੱਲਿਆ ਨਹੀਂ ਜਾਂਦਾ ਸ਼ੇਰ ਸਰਦਾਰ ਦਾ, ਰੋਬ ਝੱਲਿਆ ਨਹੀਂ ਜਾਂਦਾ ਸ਼ੇਰ ਸਰਦਾਰ ਦਾ। ਹੋ ਖੂਨ ਵੈਰੀਆਂ ਦੇ ਨਾਲ ਖੇਡੇ ਹੋਲੀਆਂ, ਕਾਲ ਫਿਰਦਾ ਸੀ ਮੂਹਰੇ ਪਾਉਂਦਾ ਬੋਲੀਆਂ। ਲੋਥਾਂ ਨੇਜਿਆਂ ਦੀ ਨੋਕ ਉੱਤੇ ਤੋਲੀਆਂ, ਫਿਰ ਰਣ ਸੂਰਾ ਫਿਰੇ ਡਰ ਨੂੰ ਵੰਗਾਰਦਾ। ਰੋਬ ਝੱਲਿਆ ਨਹੀਂ ਜਾਂਦਾ ਸ਼ੇਰ ਸਰਦਾਰ ਦਾ, ਰੋਬ ਝੱਲਿਆ ਨਹੀਂ ਜਾਂਦਾ ਸ਼ੇਰ ਸਰਦਾਰ ਦਾ। ਉਹ ਖੂਨੀ ਧਰਤੀ ਜੋ ਖੂਨ ਨਾਲ ਰੰਗੀ ਸੀ, ਸਿੰਘ ਸੂਰਮਿਆਂ ਦੀ ਵੈਰੀਆਂ ਤੇ ਝੰਡੀ ਸੀ। ਨੱਪੀ ਸੱਚ ਨੇ ਤਾਂ ਪਾਪੀਆਂ ਦੀ ਸੰਗੀ ਸੀ। ਉਹ ਮੁੱਖ ਤਪਦੇ ਤੰਦੂਰ ਵਾਂਗੂ ਸੇਕ ਮਾਰਦਾ, ਰੋਬ ਝੱਲਿਆ ਨਹੀਂ ਜਾਂਦਾ ਸ਼ੇਰ ਸਰਦਾਰ ਦਾ, ਰੋਬ ਝੱਲਿਆ ਨਹੀਂ ਜਾਂਦਾ ਸ਼ੇਰ ਸਰਦਾਰ ਦਾ।
ਬਹੁਤ ਵਧੀਆ। ਤੇ ਅ, ਤੁਹਾਡਾ ਅ, ਤੁਸੀਂ ਮਤਲਬ ਜੇਕਰ ਸਟੱਡੀ ਦੀ ਗੱਲ ਕਰੀਏ, ਕਿਹੜੀ ਕਲਾਸ ਵਿੱਚ ਪੜ੍ਹ ਰਹੇ ਹੋ ਤੇ ਜਿਹੜੀ ਤੁਸੀਂ ਇਹ ਕਲਾ ਸਿੱਖੀ ਹੈ ਗਾਉਣ ਦੀ, ਇਹ ਸਕੂਲ ਅ, ਸਕੂਲ ਤੋਂ ਸਿੱਖੀ ਹੈ ਜਾਂ ਫਿਰ ਕਿਤੋਂ ਵੱਖਰੇ ਤੌਰ ਤੇ ਬਾਹਰੋਂ ਸਿੱਖ ਰਹੇ ਹੋ?
ਨਹੀਂ, ਅਸੀਂ ਸਕੂਲ ਤੋਂ ਹੀ ਸਿੱਖੀ ਹੈ। ਸਾਡੀ ਟੀਚਰ ਨੇ ਪਰਵਿੰਦਰ ਕੌਰ, ਉਹ ਸਾਨੂੰ ਸਕੂਲ ਦੇ ਵਿੱਚ ਹੀ ਸਿਖਾਉਂਦੀ ਸੀ।
ਕਿਹੜੀ ਕਲਾਸ 'ਚ ਪੜ੍ਹ ਰਹੇ ਹੋ?
ਮੈਂ ਪਲੱਸ ਟੂ ਕੰਪਲੀਟ ਕਰ ਲਈ ਹੈ।
ਜੀ, ਤੇ ਤੁਸੀਂ ਕਿਹੜਾ ਸ਼ਬਦ ਸੁਣਾਓਗੇ ਜਾਂ ਫਿਰ ਕੰਬਾਈਨ ਸੁਣਾਓਗੇ ਦੋਵੇਂ ਜਾਣੇ?
ਅਸੀਂ ਹੁਣ ਕੰਬਾਈਨ ਕਰਕੇ ਸ਼ਬਦ ਸੁਣਾਵਾਂਗੇ, ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ।
ਸੁਣਾਓ।
ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਨਿੱਕੇ
ਨਿੱਕੀਆਂ ਕਲਗੀਆਂ ਲਗਾ ਕੇ ਤੁਰੇ, ਲਗਾ ਕੇ ਤੁਰੇ, ਸੋਹਣੇ ਗਾਤਰੇ ਤੇ ਸ਼੍ਰੀ ਸਾਹਿਬ ਸਜਾ ਕੇ ਤੁਰੇ, ਸਜਾ ਕੇ ਤੁਰੇ। ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ। ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ।
ਗਾਨੇ ਗੁੱਟ ਤੇ ਸ਼ਹੀਦੀਆਂ ਦੇ ਜੱਚਦੇ
ਬੜੇ, ਜੱਚਦੇ ਬੜੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ। ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ।
ਸਾਨੂੰ ਬਹੁਤਿਆਂ ਨਹੀਂ ਓ ਸ਼ਗਨਾਂ
ਨਾ ਦੀ ਲੋੜ ਸੂਬਿਆ, ਲੋੜ ਸੂਬਿਆ, ਤੂੰ ਤੇ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ।
ਗੰਗੂ ਰਾਮ ਵਿਚੋਲਾ
ਪੈੜਾ ਰੱਖ ਗਿਆ ਓਲਾ, ਗੰਗੂ ਰਾਮ ਵਿਚੋਲਾ ਪੈੜਾ ਰੱਖ ਗਿਆ ਓਲਾ।
ਖੜੇ ਕੰਬਦੇ ਜਲਾਦ ਹੱਥੀਂ ਤੇਸੇ ਨੇ
ਫੜੇ, ਤੇਸੇ ਨੇ ਫੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ।
ਜਿੰਦਾਂ ਕੋਮਲ ਨੇ ਨੀਹਾਂ ਚ
ਖਲੋਣ ਲੱਗੀਆਂ, ਖਲੋਣ ਲੱਗੀਆਂ, ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀਆਂ, ਲੱਗੀਆਂ।
ਇੱਟਾਂ ਰੋਣ ਸੁੱਚਾ ਨੰਦ ਗਾਰਾ ਪਾਵੇ, ਮੋਟੀ ਮੌਤ
ਨੂੰ ਸਜਾਵੇ, ਸੁੱਚਾ ਨੰਦ ਗਾਰਾ ਪਾਵੇ, ਵਹੁਟੀ ਮੌਤ ਨੂੰ ਸਜਾਵੇ।
ਭੈੜਿਆਂ ਜਲਾਦਾਂ ਨੇ ਹੀਰੇ ਫੜ ਕੰਧਾਂ 'ਚ
ਜੜੇ, ਕੰਧਾਂ 'ਚ ਜੜੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ। ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ।
ਬਿਲਕੁਲ। ਤਾਂ ਜਿਹੜੇ ਇਹ ਬੱਚੇ ਨੇ, ਇਹ ਆਪਣੇ ਕੁਝ ਜਿਹੜੇ ਸ਼ਬਦ ਨੇ, ਉਸ ਸਮੇਂ ਦੀਆਂ ਭਾਵਨਾਵਾਂ, ਜੋ ਹਾਲਾਤ ਸੀਗੇ, ਉਹਨਾਂ ਨੂੰ ਆਪਣੇ ਗੀਤਾਂ ਰਾਹੀਂ ਜਾਂ ਸ਼ਬਦਾਂ ਦੇ ਰਾਹੀਂ ਬਿਆਨ ਕਰ ਰਹੇ ਨੇ। ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪਲੱਸ ਵਨ ਵਿੱਚ।
ਪਲੱਸ ਵਨ 'ਚ। ਜਿਹੜਾ ਗਾਉਣ ਦਾ ਸ਼ੌਂਕ ਸੀਗਾ, ਗੀਤ ਗਾਉਂਦੇ ਹੋ, ਸ਼ਬਦ ਗਾਉਂਦੇ ਹੋ, ਇਹ ਕੀ ਕਦੋਂ ਤੋਂ ਪਿਆ?
ਛੋਟੇ ਹੁੰਦਿਆਂ ਤੋਂ।
ਬਾਹਰੋਂ ਵੀ ਸਿੱਖਿਆ ਲੈ ਰਹੇ ਹੋ ਕਿਤੇ ਕਿ ਸਕੂਲ ਤੋਂ ਹੀ ਸਿੱਖ ਰਹੇ ਹੋ?
ਸਕੂਲ ਦੇ ਵਿੱਚੋਂ ਸਿੱਖ ਲੈ ਰਹੇ।
ਹੁਣ ਤੱਕ ਕੋਈ ਕੰਪੀਟੀਸ਼ਨ ਦੇ ਵਿੱਚ ਗਏ ਹੋ?
ਹਾਂਜੀ, ਬਹੁਤ।
ਉੱਥੇ ਕੀ ਅਚੀਵਮੈਂਟਸ ਕੀ ਨੇ ਤੁਹਾਡੀਆਂ ਹੁਣ ਤੱਕ ਦੀਆਂ?
ਬਹੁਤ ਵਧੀਆ ਅਚੀਵਮੈਂਟਸ ਰਹੀਆਂ ਨੇ, ਮੈਡਲ ਵੀ ਬਹੁਤ ਲਏ ਨੇ, ਸਰਟੀਫਿਕੇਟ ਵੀ ਬਹੁਤ ਸੀ।
Very good. ਹੋਰ ਕੀ ਸੁਣਾਓਗੇ ਸਾਨੂੰ?
ਸ਼ਬਦ ਸੁਣਾ ਦਿੰਦੇ ਜੀ।
ਸੁਣਾਓ।
ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਰੁਲਾਉਣਾ ਨਹੀਂ, ਰੁਲਾਉਣਾ ਨਹੀਂ। ਪੁੱਤਰ ਵਿਛੜਿਆ ਤੁਸੀਂ ਵੀ ਚੱਲੇ, ਨਿਰਦਈਆਂ ਦੇ ਹੱਥ ਚੜ੍ਹ ਚੱਲੇ। ਮੈਂ ਵੀ ਤੁਹਾਡੇ ਮਗਰ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਏ ਦਾਦੀ ਤੇ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ। ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਰੁਲਾਉਣਾ ਨਹੀਂ, ਰੁਲਾਉਣਾ ਨਹੀਂ।
ਦੇਖਾਂਗੇ ਨਾ ਫਿਰ
ਰੂਹਾਂ ਨਿਹਾਰੀਆਂ, ਰੱਜ ਕੇ ਨਿਹਾਰ ਲਵਾਂ ਪਿਆਰੀਆਂ।
ਸੂਰਤਾਂ ਪਿਆਰੇ ਪਿਆਰੇ ਸਿਰਾਂ ਉੱਤੇ ਕਲਗੀ ਸਜਾ ਦਿਆਂ, ਤੋਰਨ ਤੋਂ ਪਹਿਲਾਂ ਤੁਹਾਨੂੰ
ਲਾੜਾ ਬਣਾ ਦਿਆਂ, ਲਾੜਾ ਬਣਾ ਦਿਆਂ।
ਜਦੋਂ
ਚੜਿਆ ਵੀਰਾ ਘੋੜੀ ਵੇ, ਤਦੋਂ ਚੜਿਆ ਵੀਰਾ ਘੋੜੀ ਵੇ, ਤੇਰੇ ਨਾਲ ਭਰਾਵਾਂ ਦੀ ਜੋੜੀ ਵੇ।
ਲਟਕੇ ਦੇ ਵਾਲ ਸੋਹਣੇ ਨੇ, ਸੋਹਣਿਆ
ਵੀਰਾ ਵੇ ਤੈਨੂੰ ਘੋੜੀ ਚੜੇ ਨੀਆਂ।
ਦਾਦੀਏ ਸਾਡੇ ਲਈ ਕਿਉਂ ਹੋਰੇ ਨੇ ਡਾਲ ਨੇ, ਤੇਰੀ ਸਿੱਖਿਆ ਤੇ ਉਤਰੇ ਤੇਰੇ ਲਾਲ ਨੇ। ਕਰਕੇ ਸਿਰਾਂ ਦੀਆਂ ਭੇਟਾਂ ਰੱਬ ਧਿਆਨ ਕਰੀਏ, ਦਾਦੇ ਪਿਤਾ ਦਾ ਨਾਮ ਰੋਸ਼ਨ ਜਹਾਨ ਕਰੀਏ, ਰੋਸ਼ਨ ਜਹਾਨ ਕਰੀਏ।
ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਰੁਲਾਉਣਾ ਨਹੀਂ, ਰੁਲਾਉਣਾ ਨਹੀਂ।
ਬਿਲਕੁਲ, ਵੇਲਾ ਆ ਗਿਆ ਹੈ ਦਾਦੀ ਜੁਦਾਈ ਦਾ। ਜਿਸ ਤਰੀ ਜਿਸ ਜੋ ਹਾਲਾਤ ਬਣੇ ਉਸ ਸਮੇਂ ਦੇ, ਉਹਨਾਂ ਹਾਲਾਤਾਂ ਨੂੰ, ਕਿਉਂਕਿ ਬਹੁਤ ਸਾਰੀ ਸੰਗਤ ਆ ਜਿਹੜੀ ਇਕੱਲੇ ਪੰਜਾਬ ਭਾਰਤ ਤੋਂ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਤੋਂ ਉਸ ਇੱਕ ਕੀਮਤੀ ਧਰਤੀ ਜਾਂ ਸਭ ਤੋਂ ਮਹਿੰਗੀ ਧਰਤੀ ਕਹਿ ਲਈਏ, ਉੱਥੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਅਤੇ ਉਹਨਾਂ ਦੀ ਜਿਹੜੀ ਕਹਿ ਲਈਏ ਕਿ ਯਾਦ ਦੇ ਵਿੱਚ ਬੱਚੇ ਨੇ ਜਿਹੜੇ ਉਹਨਾਂ ਦੇ ਵੱਲੋਂ ਸ਼ਬਦ ਜਾਂ ਕੋਈ ਧਾਰਮਿਕ ਗੀਤਾਂ ਦੇ ਰਾਹੀਂ ਜਿਹੜਾ ਦੱਸਿਆ ਜਾ ਰਿਹਾ, ਕਿਉਂਕਿ ਇਕੱਲਾ ਸ਼ਬਦ ਗਾਉਣਾ ਜਾਂ ਗੀਤ ਗਾਉਣਾ ਇਸ ਦਾ ਇਸ ਦੇ ਪਿੱਛੇ ਬਹੁਤ ਵੱਡਾ ਕਾਰਨ ਹੈ ਕਿ ਜਿਹੜੇ ਬੱਚੇ ਨੇ ਨਵੇਂ, ਉਹਨਾਂ ਨੂੰ ਇਤਿਹਾਸ ਦੱਸਣਾ ਗੀਤ ਸ਼ਬਦਾਂ ਦੇ ਰਾਹੀਂ ਕਿ ਉਹ ਵੀ ਇਸ ਪ੍ਰਤੀ ਜਾਣੂ ਹੋਣ ਕਿ ਐਡੀਆਂ ਵੱਡੀਆਂ ਕੁਰਬਾਨੀਆਂ ਨੇ ਜਿਹੜੀਆਂ ਉਹ ਇਸ ਧਰਤੀ ਦੇ ਉੱਤੇ ਹੋਈਆਂ ਨੇ। ਅਤੇ ਤੁਸੀਂ ਹੋਰ ਇਕੱਲੇ ਵੀ ਗਾਓਗੇ ਕੋਈ ਸ਼ਬਦ? ਪਹਿਲਾਂ ਗੱਲ ਕਰ ਰਹੇ ਸੀ ਗੀਤ ਦੀ ਕਿਸੇ।
ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ, ਇਹ ਤੱਕ ਕੇ ਤਸੀਹਾ ਗਮ ਦਾ, ਕੰਧਾਂ ਵੀ ਪਾਗਲ ਹੋ ਗਈਆਂ, ਇੱਟਾਂ ਵੀ ਫੁੱਟ ਫੁੱਟ ਰੋ ਪਈਆਂ।
ਦੋ
ਬੜੀਆਂ ਕੀਮਤੀ ਜਿੰਦਾਂ।
ਬੱਚਿਆਂ ਦੀ ਤੱਕ ਕੁਰਬਾਨੀ, ਅੰਬਰਾਂ ਤੇ ਛਾਈ ਹੈਰਾਨੀ। ਬੱਚਿਆਂ ਦੀ ਤੱਕ ਕੁਰਬਾਨੀ, ਅੰਬਰਾਂ ਤੇ ਛਾਈ ਹੈਰਾਨੀ। ਗੁਜਰੀ ਦੇ ਚੰਨ ਦੀਆਂ
ਰਿਸ਼ਮਾਂ ਧਰਤੀ ਵਿੱਚ ਕਿਵੇਂ ਪਰੋ ਗਈਆਂ। ਇਹ ਤੱਕ ਕੇ ਤਸੀਹਾ ਗਮ ਦਾ, ਕੰਧਾਂ ਵੀ ਪਾਗਲ ਹੋ ਗਈਆਂ, ਇੱਟਾਂ ਵੀ ਫੁੱਟ ਫੁੱਟ ਰੋ ਪਈਆਂ, ਬੜੀਆਂ ਕੀਮਤੀ ਜਿੰਦਾਂ।
ਦੋ ਫਤਿਹ ਸਿੰਘ ਨੇ ਫਤਿਹ ਬੁਲਾਈ,
ਜ਼ੋਰਾਵਰ ਦੀ ਵਾਰੀ ਆਈ। ਫਤਿਹ ਸਿੰਘ ਨੇ ਫਤਿਹ ਬੁਲਾਈ, ਜ਼ੋਰਾਵਰ ਦੀ ਫਤਿਹ ਆਈ।
ਦੋ
ਸਵਰਗਾਂ ਨੂੰ ਚੱਲੀਆਂ ਰੂਹਾਂ, ਨੀਹਾਂ ਵਿੱਚ ਯਾਦ ਲਕੋ ਗਈਆਂ। ਇਹ ਤੱਕ ਕੇ ਤਸੀਹਾ ਗਮ ਦਾ, ਕੰਧਾਂ ਵੀ ਪਾਗਲ ਹੋ ਗਈਆਂ, ਇੱਟਾਂ ਵੀ ਫੁੱਟ ਫੁੱਟ ਰੋ ਪਈਆਂ, ਬੜੀਆਂ ਕੀਮਤੀ ਜਿੰਦਾਂ।
ਦੋ ਮਾਤਾ ਗੁਜਰੀ ਜਲਾਦ ਨੂੰ ਬੋਲੀ,
ਖੇਡੋ ਬੱਚਿਆਂ ਦੇ ਖੂਨ ਦੀ ਹੋਲੀ। ਮਾਤਾ ਗੁਜਰੀ ਜਲਾਦ ਨੂੰ ਬੋਲੀ, ਖੇਡੋ ਬੱਚਿਆਂ ਦੇ ਖੂਨ ਦੀ ਹੋਲੀ।
ਪਰ ਹੋ ਕੇ ਸ਼ਹੀਦ ਓ ਸਾਰੀ ਕੰਧ ਲਹੂ ਵਿੱਚ ਧੋ ਗਈਆਂ।
ਸਫਰੀ,
ਇਹ ਤੱਕ ਕੇ ਤਸੀਹਾ ਗਮ ਦਾ, ਕੰਧਾਂ ਵੀ ਪਾਗਲ ਹੋ ਗਈਆਂ,
ਇੱਟਾਂ ਵੀ ਫੁੱਟ ਫੁੱਟ ਰੋ ਪਈਆਂ, ਦੋ ਬੜੀਆਂ ਕੀਮਤੀ ਜਿੰਦਾਂ।
ਸੂਬੇ ਨੇ ਹੁਕਮ ਸੁਣਾਇਆ, ਜਲਾਦਾਂ ਦਾ ਦਿਲ ਘਬਰਾਇਆ। ਸੂਬੇ ਨੇ ਹੁਕਮ ਸੁਣਾਇਆ, ਜਲਾਦਾਂ ਦਾ ਦਿਲ ਘਬਰਾਇਆ। ਨੇਕੀ ਦੀਆਂ ਖੋਲ ਕਿਤਾਬਾਂ, ਬੁਰਿਆਂ
ਦੀ ਜਾਨ ਨੂੰ ਰੋ ਗਈਆਂ। ਇਹ ਤੱਕ ਕੇ ਤਸੀਹਾ ਗਮ ਦਾ, ਕੰਧਾਂ ਵੀ ਪਾਗਲ ਹੋ ਗਈਆਂ, ਇੱਟਾਂ ਵੀ ਫੁੱਟ ਫੁੱਟ ਰੋ ਪਈਆਂ, ਦੋ ਬੜੀਆਂ ਕੀਮਤੀ ਜਿੰਦਾਂ। ਨੀਹਾਂ ਵਿੱਚ ਆਣ ਖਲੋ ਗਈਆਂ। ਇਹ ਤੱਕ ਕੇ ਤਸੀਹਾ ਗਮ ਦਾ, ਕੰਧਾਂ ਵੀ ਪਾਗਲ ਹੋ ਗਈਆਂ, ਇੱਟਾਂ ਵੀ ਫੁੱਟ ਫੁੱਟ ਰੋ ਪਈਆਂ, ਬੜੀਆਂ ਕੀਮਤੀ ਜਿੰਦਾਂ।
ਦੋ
ਬਿਲਕੁਲ, ਤਾਂ ਬੱਚਿਆਂ ਵੱਲੋਂ ਲਗਾਤਾਰ ਜਿਹੜੇ ਵੀ ਸ਼ਬਦ ਇਹਨਾਂ ਸ਼ਹੀਦੀ ਦਿਨਾਂ ਨੂੰ ਸਮਰਪਿਤ ਨੇ, ਉਹ ਅ, ਦਰਸ਼ਕਾਂ ਦੇ ਰੂਬਰੂ ਕੀਤੇ ਜਾ ਰਹੇ ਨੇ। ਅਖੀਰ ਦੇ ਵਿੱਚ ਨੌਜਵਾਨ ਤੋਂ ਗੀਤ ਸੁਣਾਂਗੇ। ਅ, ਇੱਕ ਧਾਰਮਿਕ ਗੀਤ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਰਹਿ ਗਿਆ, ਉਹ ਵੀ ਦਰਸ਼ਕਾਂ ਦੇ ਰੂਬਰੂ ਕਰੋ।
ਹੋ ਹੋ ਕਰੋ ਪ੍ਰਵਾਨ ਸਾਡੀ ਹੱਥ ਜੋੜ ਫਤਿਆ, ਉਹ ਦੱਸਣੇ ਦੀ ਲੋੜ ਨਹੀਂ ਉਹ ਸਾਰਿਆਂ ਨੂੰ ਪਤਿਆ। ਹੋ ਕਰੋ ਪ੍ਰਵਾਨ ਸਾਡੀ ਹੱਥ ਜੋੜ ਫਤਿਆ, ਦੱਸਣੇ ਦੀ ਲੋੜ ਨਹੀਂ ਉਹ ਸਾਰਿਆਂ ਨੂੰ ਪਤਿਆ। ਖੰਡੇ ਦੀਆਂ ਧਾਰਾਂ ਉੱਤੇ ਨੱਚਦੀ ਜਵਾਨੀ, ਖੰਡੇ ਦੀਆਂ ਧਾਰਾਂ ਉੱਤੇ ਨੱਚਦੀ ਜਵਾਨੀ, ਗੁੜਤੀ ਚਵਾਰਾ ਸਾਨੂੰ ਮਿਲੇ ਛੰਦ ਛੰਦ ਨਾਲ, ਕਦੇ ਮੱਥਾ ਕੰਧ ਨਾਲ, ਕਦੇ ਸਰਹੰਦ ਨਾਲ, ਜੰਗਲਾਂ 'ਚ ਪਿਆ ਦੇਖੋ ਬਾਦਸ਼ਾਹ ਆਨੰਦ ਨਾਲ, ਕਦੇ ਮੱਥਾ ਕੰਧ ਨਾਲ, ਕਦੇ ਸਰਹੰਦ ਨਾਲ, ਜੰਗਲਾਂ 'ਚ ਪਿਆ ਦੇਖੋ ਬਾਦਸ਼ਾਹ ਆਨੰਦ ਨਾਲ। ਹੋ ਹੋ ਡੱਕ ਸਕੀਆਂ ਨੀ ਜੇਲਾਂ ਚੋਂ ਫਰਾਰ ਹੋ ਗਏ, ਛਿੰਦੇ ਪੁੱਤ ਵੀ ਮਾਵਾਂ ਦੇ ਗਲ ਹਾਰ ਹੋ ਗਏ। ਪਾਣੀ ਸੁੱਟਣੇ ਤੇ ਜਿੱਥੇ ਜੰਮ ਜੇ ਬਰਫ਼, ਉਹਨਾਂ ਬਾਰਡਰਾਂ ਦੇ ਮੂਹਰੇ ਸਰਦਾਰ ਹੋ ਗਏ। ਇੱਕ ਤੇ ਬੁਰਜ ਠੰਡਾ ਦੂਜਾ ਪਾਣੀ ਸਰਸਾ ਦਾ, ਇੱਕ ਤੇ ਬੁਰਜ ਠੰਡਾ ਦੂਜਾ ਪਾਣੀ ਸਰਸਾ ਦਾ, ਸੋਚ ਕੇ ਕਵੀਸ਼ਰਾਂ ਦੇ ਜੁੜੇ ਦੰਦ ਦੰਦ ਨਾਲ, ਕਦੇ ਮੱਥਾ ਕੰਧ ਨਾਲ, ਕਦੇ ਸਰਹੰਦ ਨਾਲ, ਜੰਗਲਾਂ 'ਚ ਪਿਆ ਦੇਖੋ ਬਾਦਸ਼ਾਹ ਆਨੰਦ ਨਾਲ, ਕਦੇ ਮੱਥਾ ਕੰਧ ਨਾਲ, ਕਦੇ ਸਰਹੰਦ ਨਾਲ, ਜੰਗਲਾਂ 'ਚ ਪਿਆ ਦੇਖੋ ਬਾਦਸ਼ਾਹ ਆਨੰਦ ਨਾਲ। ਹੋ।
ਤਾਂ ਇਹ ਜਿਹੜਾ ਆਖਰੀ ਧਾਰਮਿਕ ਗੀਤ ਇਸ ਨੌਜਵਾਨ ਵੱਲੋਂ ਗਾਇਆ ਗਿਆ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਉਸ ਸਮੇਂ ਚੜ੍ਹਦੀ ਕਲਾ ਦਾ ਜਿਹੜਾ ਪ੍ਰਤੀਕ ਹੈ, ਉਹ ਕਿਸ ਤਰੀਕੇ ਦਾ ਉਹਨਾਂ ਦੇ ਵਿੱਚ ਜਜ਼ਬਾ ਸੀਗਾ, ਆਪਣੇ ਪੁੱਤਰਾਂ ਦੀ ਕੁਰਬਾਨੀ ਤੋਂ ਬਾਅਦ, ਪਰਿਵਾਰ ਦੀ ਕੁਰਬਾਨੀ ਤੋਂ ਬਾਅਦ ਉਸ ਨੂੰ ਦਰਸਾਉਂਦਾ ਹੈ। ਤੇ ਇੱਕ ਵਾਰ ਅਸੀਂ ਵੀ ਛੋਟੇ ਸਾਹਿਬਜ਼ਾਦੇ ਜਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਪਰਿਵਾਰ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ, ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ।
Welcome sir.
ਨਿੱਜੀ ਕੈਮਰਾ ਮੈਨ ਦੇ ਨਾਲ gurpreetsinghchattha, Nidar Punjabi Media, Fatehgarh Sahib.